ਆ ਮੁੰਡਾ ਜਗਦੀਪ ਸਿੰਘ ਹੈ ਮੇਰੇ ਵੀਰਿਓ, ਇਹਦਾ ਨਿਜ਼ਾਮਪੁਰ ਪਿੰਡ ਹੈ। ਅਮਨਿਆ ਗੱਲਾਂ ਸੱਚੀਆਂ, ਆਪਾਂ ਪਲੇਅਰਾਂ ਦੀ ਰਿਸਪੈਕਟ ਕਰਨੀ ਹੈ, ਮਗਰੋਂ ਕੋਈ ਨਹੀਂ ਪੁੱਛਦਾ। ਪੰਮਿਆਂ ਵਾਲਾ ਕੁਲਜੀਤ ਖਾੜਕੂ ਆਇਆ ਹੋਇਆ, ਜਾਣਦੇ ਹੋਣੇ ਆ ਵੀ ਨਿਜ਼ਾਮਪੁਰੀਏ ਤੇਜੀ ਨੇ ਪੂਰੀ ਟੌਪ ਦੀ ਕਬੱਡੀ ਖੇਡੀ ਹੈ। ਅੱਜ ਉਹ ਸਾਡੇ ਵਿੱਚ ਨਹੀਂ, ਪਰ ਇਹ ਉਹਦਾ ਸਕਾ ਭਰਾ ਏ। ਉਹਦੀਆਂ ਯਾਦਾਂ ਨੇ ਜਦੋਂ ਸੰਤ ਬਾਬਾ ਈਸ਼ਰ ਸਿੰਘ ਜੀ ਅਕੈਡਮੀ ਦੇ ਲਈ ਖੇਡਿਆ, ਵੱਖਰੀਆਂ ਵੱਖਰੀਆਂ ਕਲੱਬਾਂ ਦੇ ਲਈ ਖੇਡਿਆ। ਜਦੋਂ ਬੰਦੇ ਦੀ ਤੂਤੀ ਬੋਲਦੀ ਹੁੰਦਾ ਨਾ ਤੇ ਦੁਨੀਆ ਸਾਰੀ ਮਗਰ ਮੂਹਰੇ ਫਿਰਦੀ ਹੁੰਦੀ ਹੈ। ਜਦੋਂ ਆ ਇਸ ਦੁਨੀਆ ਦੇ ਵਿੱਚੋਂ ਬੰਦਾ ਚਲਿਆ ਜਾਂਦਾ ਨਾ ਤੇ ਉਹਦੀ ਕੋਈ ਬਾਂਹ ਨਹੀਂ ਫੜਦਾ। ਆ ਜਗਦੀਪ ਸਿੰਘ ਸੇਖੋਂ ਐ, ਸੌਰੀ ਜਗਦੀਪ ਸਿੰਘ ਨਿਜ਼ਾਮਪੁਰ ਮੇਰੇ ਵੀਰੋ, ਗਿੱਲ ਪਰਿਵਾਰ ਦਾ ਨਿਜ਼ਾਮਪੁਰੀਏ ਤੇਜੀ ਦਾ ਵੀਰ ਹੈ। ਆ ਨੌਜਵਾਨ ਨੂੰ ਕਿੰਨਾ ਕੁ ਪਿਆਰ ਕਰਦੇ ਹੋ ਦਰਸ਼ਕ ਵੀਰ, ਇੱਕ ਵਾਰੀ ਦਿਲੋਂ ਤਾੜੀ ਮਾਰ ਦਿਓ ਯਾਰ। ਬਿਰਲੇ ਹੀ ਆਉਂਦੇ ਐ ਜਿਨ੍ਹਾਂ ਦੇ ਖੂਨ ਦੇ ਵਿੱਚ ਕਬੱਡੀ ਹੁੰਦੀ ਐ। ਲੈ ਵੀ ਜਗਦੀਪ ਸਿੰਘ, ਤੇਰੇ ਲਈ ਦੁਆਵਾਂ ਐ, ਵਾਹਿਗੁਰੂ ਸੱਚੇ ਪਾਤਸ਼ਾਹ ਮਿਹਰ ਕਰੇ, ਆਉਣ ਵਾਲੇ ਸਮਿਆਂ ਦਾ ਸਟਾਰ ਬਣੇ।
ਲੈ ਵੀ ਸੁੱਖ, ਆ ਮੁੰਡੇ ਨੂੰ ਆਫਰ ਆਈ ਇਸੇ ਸਾਲ ਕਹਿੰਦੇ ਪਿਛਲੇ ਸੀਜ਼ਨ ਦੇ ਵਿੱਚ ਆਸਟ੍ਰੇਲੀਆ ਤੋਂ। ਇਹ ਕਹਿੰਦਾ ਮੈਂ ਹਲੇ ਰਿਜ਼ਰਵ ਨਹੀਂ ਕਰਦਾ, ਮੇਰੀ ਜਗ੍ਹਾ ਕੋਈ ਹੋਰ ਪਲੇਅਰ ਲੈ ਜਾਓ। ਇਸ ਸਾਲ ਫੇਰ ਜਿਹੜੀ ਅਪ੍ਰੈਲ ਦੇ ਮੈਚ ਹੋਣੇ ਨੇ, ਜੱਗੀ ਆਸਟ੍ਰੇਲੀਆ ਵਾਲੇ ਨੇ ਉੱਪਲ ਨੇ ਕਹਿੰਦੇ ਫੇਰ ਆਫਰ ਦਿੱਤੀ ਵੀ ਜਗਦੀਪ ਤੇਰੇ ਕਾਗਜ਼ ਰੈਡੀ ਨੇ ਦੱਸ। ਇਹ ਕਹਿੰਦਾ ਮੈਂ ਹਲੇ ਰਿਜ਼ਰਵ ਨਹੀਂ ਕਰਦਾ, ਮੇਰੀ ਜਗ੍ਹਾ ਹੋਰ ਮੁੰਡਾ ਲੈ ਜਾਓ ਰੇਡਰ। ਆਹ ਕਹਿੰਦੇ ਗੱਲ ਇਹਦੀ ਵਧੀਆ ਲੱਗੀ ਹੈ, ਕਿਉਂਕਿ ਗੱਲਾਂ ਵੀ ਉਹਨਾਂ ਦੀਆਂ ਹੁੰਦੀਆਂ ਜਿਨ੍ਹਾਂ 'ਚ ਕੋਈ ਗੱਲਬਾਤ ਹੁੰਦੀ ਹੈ। ਨਹੀਂ ਤਾਂ ਕਹਿੰਦੇ ਆਸਟ੍ਰੇਲੀਆ ਇਹੋ ਜਿਹੀ ਕੰਟਰੀ, ਹਰ ਕੋਈ ਕਹਿੰਦਾ ਵੀ ਮੇਰੇ ਕਾਗਜ਼ ਪੈ ਜਾਣ ਵੀ ਦੂਜੇ ਦੇ ਨਾ ਪੈਣ। ਪਰ ਆਹ ਮੁੰਡੇ ਨੇ ਦੋ ਵਾਰ ਆਪਣੇ ਕਾਗਜ਼ ਛੱਡ ਦਿੱਤੇ ਵੀ ਮੇਰੀ ਜਗ੍ਹਾ ਜਿਹੜਾ ਰਿਜ਼ਰਵ ਕਰਦਾ ਨਵਾਂ ਖਿਡਾਰੀ ਉਹਨੂੰ ਲੈ ਕੇ ਜਾਓ। ਆਹ ਇੱਕ ਵਧੀਆ ਸੋਚ ਹੈ, ਕਿਉਂਕਿ ਖੂਨ 'ਚ ਕਬੱਡੀ ਹੈ। ਮੈਚ ਕਹਿੰਦੇ ਮਾਜਰੇ ਦਾ।